ਅੱਜ ਦੀ ਜੋ ਸੱਚੀ ਘਟਨਾ ਮੈਂ ਤੁਹਾਨੂੰ ਸੁਣਾਉਣ ਜਾ ਰਿਹਾ, ਉਸ ਨੂੰ ਸੁਣ ਕੇ ਸ਼ਾਇਦ ਤੁਹਾਡਾ ਹਾਸਾ ਵੀ ਨਿਕਲੇ ਤੇ ਤੁਹਾਨੂੰ ਸ਼ਾਇਦ ਦੁੱਖ ਵੀ ਹੋਵੇ, ਕਿਉਂਕਿ ਜਦੋਂ ਬੰਦੇ ਤੋਂ ਖੰਗੂਰਾ ਨਹੀਂ ਵੱਜਦਾ, ਜਿਹੜੀ ਉਮਰ 'ਚ ਬੰਦੇ ਤੋਂ ਖੰਗੂਰਾ ਨਹੀਂ ਵੱਜਦਾ, ਜੇ ਉਹ ਉਮਰ 'ਚ ਬੰਦਾ ਵਿਆਹ ਕਰਾਉਣ ਦੀ ਗੱਲ ਕਰੇ, ਵਿਆਹ ਕਰਵਾ ਵੀ ਲਵੇ, ਤਾਂ ਗੱਲ ਹਾਸੋਹੀਣੀ ਹੀ ਹੋ ਜਾਂਦੀ ਹੈ। ਵਿਆਹ ਵੀ ਆਪ ਤੋਂ ਅੱਧੀ ਉਮਰ ਤੋਂ ਵੀ ਘੱਟ ਦੀ ਔਰਤ ਦੇ ਨਾਲ, ਇਹ ਗੱਲ ਤਾਂ ਹਾਸੀ ਵਾਲੀ ਹੋ ਜਾਂਦੀ ਹੈ, ਪਰ ਜੋ ਵਿਆਹ ਤੋਂ ਬਾਅਦ ਹੁੰਦਾ ਹੈ, ਉਹ ਸੁਣ ਕੇ ਸ਼ਾਇਦ ਤੁਹਾਨੂੰ ਤਰਸ ਵੀ ਆਵੇ ਕਿ ਇਹ ਐਦਾਂ ਕਿਉਂ ਹੋ ਗਿਆ, ਕਿਵੇਂ ਹੋ ਗਿਆ। ਸਾਰੇ ਦੋਸਤਾਂ ਨੂੰ ਸਤਿ ਸ਼੍ਰੀ ਅਕਾਲ, ਆਦਾਬ, ਨਮਸਕਾਰ। ਮੈਂ ਤੁਹਾਡਾ ਆਪਣਾ ਬਾਵਾ ਵਿੱਕੀ। ਵੀਡੀਓ ਨੂੰ ਲਾਈਕ ਕਰ ਲਓ, ਜਿਹੜੇ ਦੋਸਤ ਪਹਿਲੀ ਵਾਰ ਚੈਨਲ ਤੇ ਆ, ਚੈਨਲ ਨੂੰ ਸਬਸਕ੍ਰਾਈਬ ਕਰ ਲਓ। ਇਹ ਸੱਚੀ ਘਟਨਾ ਉੱਤਰ ਪ੍ਰਦੇਸ਼ ਦਾ ਜੌਨਪੁਰ ਤੇ ਇਸ ਦੇ ਅਧੀਨ ਪੈਂਦਾ ਥਾਣਾ ਬਾਦਸ਼ਾਹਪੁਰ ਤੇ ਥਾਣੇ ਦੇ ਅਧੀਨ ਪੈਂਦਾ ਪਿੰਡ ਕੁਸ਼ਮੁਸ਼। ਇਸ ਦਾ ਰਹਿਣ ਵਾਲਾ ਸੰਗਰੂ ਰਾਮ, ਜਿਸ ਦੀ ਉਮਰ 75 ਸਾਲ ਸੀ। ਇਸ ਦੀ ਪਤਨੀ ਦੀ ਤਕਰੀਬਨ 1 ਸਾਲ ਪਹਿਲਾਂ ਮੌਤ ਹੋ ਚੁੱਕੀ ਸੀ। ਇਹਨਾਂ ਦੇ ਕੋਈ ਔਲਾਦ ਨਹੀਂ ਸੀ। ਇਸ ਦਾ ਵੱਡਾ ਭਰਾ ਤੇ ਭਤੀਜੇ ਉਹ ਦਿੱਲੀ ਵਿੱਚ ਰਹਿੰਦੇ ਸੀ। ਹੁਣ ਸੰਗਰੂ ਰਾਮ ਆਪਣੇ ਆਪ ਨੂੰ ਇਕੱਲਾ ਮਹਿਸੂਸ ਕਰ ਰਿਹਾ ਸੀ। ਉਹ ਸੋਚ ਰਿਹਾ ਸੀ ਕਿ ਕਿਉਂ ਨਾ ਮੈਂ ਵਿਆਹ ਕਰਵਾ ਲਵਾਂ, ਪਰ ਉਸ ਦੀ ਉਮਰ 75 ਸਾਲ ਸੀ। ਜਦੋਂ ਇਹ ਕੋਈ ਗੱਲ ਕਿਸੇ ਨਾਲ ਕਰਦਾ ਵਿਆਹ ਦੀ, ਤਾਂ ਅੱਗੋਂ ਅਗਲਾ ਹੱਸ ਪੈਂਦਾ ਹੈ ਕਿ ਤੈਥੋਂ ਤਾਂ ਖੰਗੂਰਾ ਨਹੀਂ ਵੱਜਦਾ ਤੇ ਤੂੰ ਵਿਆਹ ਕਰਵਾਉਣ ਨੂੰ ਫਿਰਦਾ। ਪਰ ਸੰਗਰੂ ਰਾਮ ਆਪਣੀ ਜਿੱਦ ਤੇ ਅੜਿਆ ਹੋਇਆ ਸੀ। ਉਹ ਸੋਚਦਾ ਸੀ ਵੀ ਜਿਹੜੀ ਮੇਰੀ ਰਹਿੰਦੀ ਜ਼ਿੰਦਗੀ ਆ, ਉਹ ਮੈਂ ਕਿਸੇ ਆਪਣੇ ਹਮਸਫਰ ਨਾਲ ਕੱਟਾਂ, ਮੈਂ ਇਕੱਲਾ ਜ਼ਿੰਦਗੀ ਨਹੀਂ ਕੱਟ ਸਕਦਾ, ਨਾ ਹੀ ਮੈਂ ਕੱਟਣਾ ਚਾਹੁੰਦਾ। ਤਾਂ ਫਿਰ ਹੁਣ ਕੁੜੀ ਦੀ ਤਲਾਸ਼ ਕੀਤੀ ਜਾਂਦੀ ਹੈ, ਕੁੜੀ ਮਿਲ ਜਾਂਦੀ ਹੈ, ਜਿਸ ਦਾ ਨਾਂ ਮਨ ਭਾਵਤੀ ਹੁੰਦਾ ਹੈ ਤੇ ਹੁਣ ਰਿਸ਼ਤਾ ਪੱਕਾ ਹੋ ਜਾਂਦਾ ਹੈ। ਮਨ ਭਾਵਤੀ ਦੇ ਤਿੰਨ ਬੱਚੇ ਹੁੰਦੇ ਨੇ। 29 ਸਤੰਬਰ 2025 ਨੂੰ ਜੋ ਸੰਗਰੂ ਰਾਮ ਹੁੰਦਾ ਹੈ, ਉਸ ਦਾ ਮਨ ਭਾਵਤੀ ਦੇ ਨਾਲ ਵਿਆਹ ਹੋ ਜਾਂਦਾ ਹੈ। ਕੋਰਟ ਦੇ ਵਿੱਚ ਵੀ ਤੇ ਉਹ ਮੰਦਿਰ ਦੇ ਵਿੱਚ ਵੀ ਇੱਕ ਦੂਜੇ ਦੇ ਜੈਮਾਲਾ ਪਾ ਦਿੰਦੇ ਨੇ। ਸਾਰੇ ਲੋਕ ਹੈਰਾਨ ਹੁੰਦੇ ਨੇ ਕਿ ਇਹ ਬੁੜਾ ਬੰਦਾ ਕਿਹੋ ਜਿਹੇ ਚੱਜ ਕਰਦਾ ਹੈ। ਇਸ ਦੀ ਉਮਰ ਤਾਂ ਹੁਣ ਹੋ ਚੁੱਕੀ ਹੈ, ਪਰ ਅਜੇ ਵੀ ਇਹ ਵਿਆਹ ਕਰਵਾਉਣੋਂ ਨਹੀਂ ਟਲਦਾ। ਵਿਆਹ ਉਸਨੇ ਕਰਵਾ ਲਿਆ। ਜੋ ਮਨ ਭਾਵਤੀ ਦੇ ਤਿੰਨ ਬੱਚੇ ਸੀ, ਉਹ ਵੀ ਵਿਆਹ ਦੇ ਵਿੱਚ ਹੀ ਸ਼ਾਮਲ ਹੋਏ ਸੀ। ਮਨ ਭਾਵਤੀ ਨੇ ਦੱਸਿਆ ਕਿ ਜੋ ਸੰਗਰੂ ਰਾਮ ਸੀ, ਉਸ ਨੇ ਇਹ ਜ਼ਿੰਮੇਵਾਰੀ ਚੱਕੀ ਸੀ ਕਿ ਮੈਂ ਤੇਰੇ ਬੱਚਿਆਂ ਦਾ ਪਾਲਣ ਪੋਸ਼ਣ ਕਰਾਂਗਾ ਤੇ ਜੋ ਜਾਇਦਾਦ ਹੈ ਜਾਂ ਜੋ ਭਵਿੱਖ ਦੇ ਵਿੱਚ ਇਹਨਾਂ ਨੂੰ ਕਿਸੇ ਪੈਸੇ ਦੀ ਲੋੜ ਪਵੇਗੀ ਤਾਂ ਉਹ ਵੀ ਮੈਂ ਇਹਨਾਂ ਨੂੰ ਦੇਵਾਂਗਾ। ਇਸ ਸ਼ਰਤਾਂ ਦੇ ਉੱਤੇ ਮਨ ਭਾਵਤੀ ਨੇ 75 ਸਾਲਾ ਸੰਗਰੂ ਰਾਮ ਦੇ ਨਾਲ ਵਿਆਹ ਕਰਵਾ ਲਿਆ। ਉਸ ਨੂੰ ਲੱਗਿਆ ਕਿ ਚਲੋ ਮੇਰੇ ਬੱਚਿਆਂ ਦੀ ਜ਼ਿੰਦਗੀ ਚੰਗੀ ਨਿਕਲ ਜਾਵੇਗੀ। ਮਨ ਭਾਵਤੀ ਦੀ ਉਮਰ 35 ਸਾਲ ਸੀ। ਸੋਮਵਾਰ ਨੂੰ 29 ਸਤੰਬਰ 2025 ਨੂੰ ਸੰਗਰੂ ਰਾਮ ਦਾ ਮਨ ਭਾਵਤੀ ਦੇ ਨਾਲ ਵਿਆਹ ਹੋ ਜਾਂਦਾ ਹੈ। ਵਿਆਹ ਤੋਂ ਬਾਅਦ ਫਿਰ ਰਾਤ ਹੋ ਜਾਂਦੀ ਹੈ। ਰਾਤ ਨੂੰ ਇਹ ਦੋਨੋਂ ਕਾਫੀ ਦੇਰ ਤੱਕ ਗੱਲਾਂ ਮਾਰਦੇ ਰਹਿੰਦੇ ਨੇ ਤੇ ਉਸ ਤੋਂ ਬਾਅਦ ਜਦੋਂ ਮੰਗਲਵਾਰ ਦੀ 30 ਸਤੰਬਰ 2025 ਦੀ ਸਵੇਰ ਹੁੰਦੀ ਹੈ ਤਾਂ ਪਤਾ ਲੱਗਦਾ ਕਿ ਸੰਗਰੂ ਰਾਮ ਦੀ ਤਾਂ ਤਬੀਅਤ ਵਿਗੜ ਗਈ। ਇਸ ਨੂੰ ਚੱਕ ਕੇ ਹਸਪਤਾਲ ਲਿਜਾਇਆ ਜਾਂਦਾ ਹੈ, ਪਰ ਹਸਪਤਾਲ ਦੇ ਵਿੱਚ ਇਸ ਨੂੰ ਮ੍ਰਿਤਕ ਘੋਸ਼ਿਤ ਕਰ ਦਿੱਤਾ ਜਾਂਦਾ ਹੈ। ਦੇਖੋ, ਬੰਦੇ ਦਾ ਇੱਕ ਦਿਨ ਪਹਿਲਾਂ ਵਿਆਹ ਹੁੰਦਾ ਹੈ ਤੇ ਦੂਸਰੇ ਦਿਨ ਦੀ ਸਵੇਰ ਨੂੰ ਹੀ ਉਹ ਬੰਦਾ ਮਰ ਜਾਂਦਾ ਹੈ। 75 ਸਾਲਾ ਸੰਗਰੂ ਰਾਮ, ਜਿਸ ਨੂੰ ਆਪਣੇ ਵਿਆਹ ਦਾ ਬੜਾ ਚਾਅ ਸੀ, ਉਸ ਨੂੰ ਲੱਗ ਰਿਹਾ ਸੀ ਕਿ ਮੈਂ ਜੋ ਆਪਣੀ ਬਾਕੀ ਜ਼ਿੰਦਗੀ ਆ ਉਹ ਆਪਣੇ ਹਮਸਫਰ ਦੇ ਨਾਲ ਕੱਟਾਂ। ਹੁਣ ਜਦੋਂ ਸੰਗਰੂ ਰਾਮ ਮਰ ਜਾਂਦਾ ਹੈ, ਉਹਨੂੰ ਮ੍ਰਿਤਕ ਘੋਸ਼ਿਤ ਕਰ ਦਿੱਤਾ ਜਾਂਦਾ, ਤਾਂ ਸਾਰੇ ਪਿੰਡ ਦੇ ਲੋਕ ਹੈਰਾਨ ਸੀ ਕਿ ਐਦਾਂ ਕਿਵੇਂ ਹੋ ਸਕਦਾ ਹੈ, ਇੱਕ ਬੰਦੇ ਦਾ ਇੱਕ ਦਿਨ ਪਹਿਲਾਂ ਵਿਆਹ ਹੁੰਦਾ ਤੇ ਦੂਸਰੇ ਦਿਨ ਦੀ ਸਵੇਰ ਨੂੰ ਹੀ ਉਹ ਮਰ ਗਿਆ। ਸੰਗਰੂ ਰਾਮ ਦਾ ਜੋ ਭਰਾ ਗਾ ਤੇ ਭਤੀਜੇ ਨੇ, ਉਹਨਾਂ ਨੇ ਵੀ ਇਹ ਸਵਾਲ ਉਠਾਏ ਨੇ ਕਿ ਇਹ ਜੋ ਡੈਥ ਆ ਸੰਗਰੂ ਰਾਮ ਦੀ, ਇਹ ਨੈਚੁਰਲ ਡੈਥ ਨਹੀਂ, ਇਸ ਪਿੱਛੇ ਜ਼ਰੂਰ ਕੋਈ ਗੜਬੜ ਆ। ਐਦਾਂ ਕਿਵੇਂ ਹੋ ਸਕਦਾ ਕਿ ਇੱਕ ਦਿਨ ਪਹਿਲਾਂ ਬੰਦੇ ਦਾ ਵਿਆਹ ਹੋਇਆ ਹੋਵੇ ਤੇ ਅਤੇ ਦੂਸਰੇ ਦਿਨ ਸਵੇਰ ਨੂੰ ਹੀ ਬੰਦਾ ਮਰ ਜਾਵੇ। ਹੁਣ ਪੁਲਿਸ ਦੇ ਵਿੱਚ ਵੀ ਇਹ ਗੱਲ ਜਾਂਦੀ ਹੈ ਤਾਂ ਪੁਲਿਸ ਜੋ ਸੰਗਰੂ ਰਾਮ ਹੁੰਦਾ ਉਸ ਦੀ ਬਾਡੀ ਨੂੰ ਕਬਜ਼ੇ ਦੇ ਵਿੱਚ ਲੈਂਦੀ ਹੈ ਤੇ ਪੋਸਟਮਾਰਟਮ ਲਈ ਭੇਜ ਦਿੰਦੀ ਹੈ। ਹੁਣ ਤਾਂ ਫਿਰ ਪੋਸਟਮਾਰਟਮ ਦੀ ਰਿਪੋਰਟ ਤੋਂ ਬਾਅਦ ਹੀ ਪਤਾ ਲੱਗੇਗਾ ਕਿ ਆਖਰ ਜੋ ਸੰਗਰੂ ਰਾਮ ਸੀ ਉਸ ਦੀ ਨੈਚੁਰਲ ਡੈਥ ਹੋਈ ਆ ਜਾਂ ਫਿਰ ਉਹਦਾ ਘੋਗਾ ਚਿੱਤ ਉਸ ਦੀ ਘਰਵਾਲੀ ਜੋ 35 ਸਾਲਾਂ ਸੀ, ਤਿੰਨ ਬੱਚਿਆਂ ਦੀ ਮਾਂ ਸੀ, ਉਸ ਨੇ ਕਰ ਦਿੱਤਾ ਕਿ ਜੋ ਇਹ ਬੁੜਾ ਇਹਨੂੰ ਤਾਂ ਟਿਕਾਣੇ ਲਾ ਦਿਓ, ਇਸ ਤੋਂ ਬਾਅਦ ਜੋ ਜਾਇਦਾਦ ਹੈ ਉਹ ਤਾਂ ਸਾਡੀ ਆਟੋਮੈਟਿਕ ਹੀ ਹੋ ਜਾਵੇਗੀ, ਬੱਚਿਆਂ ਦੀ ਜ਼ਿੰਦਗੀ ਵਧੀਆ ਹੋ ਜਾਏਗੀ। ਤੇ ਮਨ ਭਾਵਤੀ ਨੂੰ ਸ਼ਾਇਦ ਇਹ ਲੱਗਿਆ ਹੋਵੇ ਕਿ ਇਹ ਬੁੜੇ ਨਾਲ ਹੁਣ ਕਿਹੜਾ ਜ਼ਿੰਦਗੀ ਕੱਟੇਗਾ। ਇਹ ਤਾਂ ਜਾਂਚ ਦਾ ਵਿਸ਼ਾ ਹੈ, ਤਫਤੀਸ਼ ਦਾ ਵਿਸ਼ਾ ਹੈ। ਇਹ ਤਾਂ ਜਦੋਂ ਸੰਗਰੂ ਰਾਮ ਦੀ ਪੋਸਟਮਾਰਟਮ ਰਿਪੋਰਟ ਆਵੇਗੀ ਉਸ ਤੋਂ ਬਾਅਦ ਹੀ ਪਤਾ ਲੱਗੇਗਾ ਕਿ ਸੰਗਰੂ ਰਾਮ ਆਪਣੀ ਮੌਤ ਮਰਿਆ ਜਾਂ ਫਿਰ ਉਸ ਨੂੰ ਮਾਰਿਆ ਗਿਆ, ਇਸ ਪਿੱਛੇ ਕੋਈ ਪਲੈਨਿੰਗ ਕੀਤੀ ਗਈ ਆ। ਇਹ ਤਾਂ ਹੁਣ ਪੁਲਿਸ ਤਫਤੀਸ਼ ਤੋਂ ਬਾਅਦ ਪਤਾ ਲੱਗੇਗਾ, ਜਦੋਂ ਪੋਸਟਮਾਰਟਮ ਦੀ ਰਿਪੋਰਟ ਦੇ ਵਿੱਚ ਪਤਾ ਲੱਗੂ ਕਿ ਆਖਰ ਸੰਗਰੂ ਰਾਮ ਦੀ ਮੌਤ ਦਾ ਸਹੀ ਕਾਰਨ ਕੀ ਹੈ। ਸੋ ਇਹ ਘਟਨਾ ਸੁਣਾਉਣ ਦਾ ਮਕਸਦ ਕਿਸੇ ਦੇ ਦਿਲ ਨੂੰ ਠੇਸ ਪਹੁੰਚਾਉਣਾ ਨਹੀਂ, ਸਿਰਫ ਤੁਹਾਨੂੰ ਅਗਾਹ ਕਰਨਾ, ਤੁਹਾਨੂੰ ਸਤਰਕ ਕਰਨਾ ਕਿ ਕਿੱਦਾਂ ਕਿੱਦਾਂ ਦੀਆਂ ਘਟਨਾਵਾਂ ਆਪਣੇ ਸਮਾਜ ਦੇ ਵਿੱਚ, ਆਪਣੇ ਆਲੇ ਦੁਆਲੇ ਦੇ ਵਿੱਚ ਹੋ ਰਹੀਆਂ। ਕਿਵੇਂ ਇੱਕ 75 ਸਾਲਾ ਬੁੜੇ ਨੂੰ ਇਹ ਖੁਮਾਰ ਚੜ ਗਿਆ ਕਿ ਮੈਂ ਤਾਂ ਵਿਆਹ ਕਰਵਾਉਣਾ ਹੀ ਕਰਵਾਉਣਾ, ਜਦ ਕਿ ਉਸ ਦੀ ਪਤਨੀ ਦੀ ਮੌਤ ਤਾਂ 1 ਸਾਲ ਪਹਿਲਾਂ ਹੀ ਅਜੇ ਹੋਈ ਸੀ ਤੇ ਹੁਣ ਇਸ ਨੂੰ ਲੱਗ ਰਿਹਾ ਸੀ ਕਿ ਮੈਂ ਔਰਤ ਤੋਂ ਬਗੈਰ ਨਹੀਂ ਰਹਿ ਸਕਦਾ, ਮੈਂ ਆਪਣੀ ਘਰਵਾਲੀ ਤੋਂ ਬਗੈਰ ਨਹੀਂ ਰਹਿ ਸਕਦਾ, ਮੇਰਾ ਤਾਂ ਵਿਆਹ ਕਰੋ। ਵਿਆਹ ਵੀ ਕਰ ਦਿੱਤਾ ਜਾਂਦਾ ਤੇ ਵਿਆਹ ਦਾ ਜੋ ਚਾਅ ਹੁੰਦਾ ਹਜੇ ਤਾਂ ਲਿਹਾ ਨਹੀਂ ਹੁੰਦਾ, ਵਿਆਹ ਤੋਂ ਦੂਸਰੇ ਦਿਨ ਸਵੇਰੇ ਹੀ ਸੰਗਰੂ ਰਾਮ ਦੀ ਮੌਤ ਹੋ ਜਾਂਦੀ ਹੈ। ਸੋ ਤੁਸੀਂ ਇਹ ਸਾਰੇ ਮਾਮਲੇ ਤੇ ਕੀ ਸੋਚਦੇ ਹੋ ਕਿ ਸੰਗਰੂ ਰਾਮ ਦੀ ਨੈਚੁਰਲ ਡੈਥ ਹੋਈ ਹੈ ਜਾਂ ਫਿਰ ਦਾਲ ਦੇ ਵਿੱਚ ਕੁਝ ਕਾਲਾ ਹੈ? ਕਿਉਂਕਿ ਜਦੋਂ ਇਹ ਖਬਰ ਮੈਂ ਵੀ ਸੁਣੀ ਤਾਂ ਮੈਨੂੰ ਵੀ ਲੱਗਿਆ ਕਿ ਇਦਾਂ ਕਿਵੇਂ ਹੋ ਸਕਦਾ, ਇੱਕ ਦਿਨ ਪਹਿਲਾਂ ਸਹੀ ਸਲਾਮਤ ਬੰਦਾ ਜਿਸ ਨੂੰ ਕੋਈ ਬਿਮਾਰੀ ਨਹੀਂ, ਕੋਈ ਕੁਝ ਨਹੀਂ, ਉਸ ਦਾ ਵਿਆਹ ਹੁੰਦਾ, ਕਿਉਂਕਿ ਜਿਸ ਬੰਦੇ ਨੇ ਵਿਆਹ ਕਰਵਾਉਣਾ ਤਾਂ ਉਸ ਦੇ ਅੰਦਰ ਵੀ ਉਹੋ ਜਿਹਾ ਕੁਝ ਹੋਵੇਗਾ ਜੋ ਉਸ ਨੂੰ ਲੱਗ ਰਿਹਾ ਕਿ ਮੇਰਾ ਵਿਆਹ ਕਰ ਦਿਓ, ਤੇ ਵਿਆਹ ਕਰਵਾਉਂਦਾ, ਦੂਸਰੇ ਦਿਨ ਸਵੇਰੇ ਹੀ ਸਦੇਹਾਂ ਹੀ ਉਸ ਦੀ ਤਬੀਅਤ ਵਿਗੜ ਜਾਂਦੀ ਹੈ ਤੇ ਹਸਪਤਾਲ ਦੇ ਵਿੱਚ ਜਦੋਂ ਉਸ ਨੂੰ ਲਿਜਾਇਆ ਜਾਂਦਾ ਤਾਂ ਡਾਕਟਰ ਕਹਿ ਦਿੰਦੇ ਨੇ ਕਿ ਇਹ ਤਾਂ ਮਰ ਗਿਆ, ਉਸ ਨੂੰ ਮ੍ਰਿਤਕ ਘੋਸ਼ਿਤ ਕਰ ਦਿੰਦੇ ਆ। ਤੁਸੀਂ ਆਪਣੇ ਜੋ ਕਮੈਂਟ ਨੇ ਉਹ ਕਮੈਂਟ ਬਾਕਸ ਦੇ ਵਿੱਚ ਜ਼ਰੂਰ ਲਿਖਿਓ, ਤੁਸੀਂ ਇਹ ਸਾਰੇ ਮਾਮਲੇ ਤੇ ਕੀ ਸੋਚਦੇ ਹੋ। ਸੋ ਮਿਲਦੇ ਹਾਂ ਕਿਸੇ ਹੋਰ ਵੀਡੀਓ ਨਾਲ। ਸਾਰੇ ਦੋਸਤਾਂ ਨੂੰ ਸਤਿ ਸ਼੍ਰੀ ਅਕਾਲ।